ਲਓ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਮੇਰੇ ਵੀਰਾਂ ਦਾ, ਜਿਹੜੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਤੇ ਪਿਛਲੀ ਵੀਡੀਓ ਪਈ ਤੀ ਪਰਿਵਾਰ ਦੇ ਨਾਲੇ, ਤੇ ਉਹਨੂੰ ਬਹੁਤ ਪਿਆਰ ਮਿਲਿਆ ਵੀ ਬਹੁਤ ਵਧੀਆ ਤੁਸੀਂ ਵਿਸ਼ੇਸ਼ ਦਿੱਤੀ ਹੈ। ਸੇ ਬਾਕੀ ਚੱਲ ਰਿਹਾ ਜੀ ਕੰਮ, ਆ ਗਿਆ ਦਿਨ ਭਾਗਾਂ ਵਾਲਾ। ਕਹਿੰਦੇ ਸਾਲ ਭਰ ਜੋ ਮਿਹਨਤ ਕਰੀ ਆ ਉਹਦਾ ਫਲ ਅੱਜ ਮਿਲਣਾ। ਅੱਜ ਹੈ ਜੀ ਆਪਣੇ ਪਰਮ ਦਾ ਰਿਜ਼ਲਟ, ਉਹਦੇ ਸਕੂਲ 'ਚ ਜਾਣਾ, ਨਾਲ ਜਸ਼ਨ ਜਾਊਗੀ। ਤੇ ਜਸ਼ਨ ਦਾ ਜੀ ਜਿਹੜਾ ਪਰਸੋਂ ਨੂੰ 29 ਤਰੀਕ ਨੂੰ ਆ ਰਿਹਾ, ਬਾਕੀ ਦਾ ਵੀ ਦੇਖਦੇ ਆ। ਤੇ ਤਿਆਰ ਹੋਏ ਵੇ ਆ ਜਸ਼ਨ, ਗੁੱਡੀਆ ਰਾਣੀ ਸਾਡੀ ਬਣੀ ਵੀ ਆ ਜਿਹੜੀ ਵੀ ਕੈਮਰਾਮੈਨ। ਤੇ ਬਾਕੀ ਨਾਲ ਦੀ ਨਾਲ ਸਕੂਲ 'ਚ ਜਾ ਕੇ ਦਿਖਾਉਂਦੇ ਕਿਆ ਹੋ ਰਿਹਾ। ਜਸ਼ਨ ਨੂੰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਫਿਰ ਪਰਸੋਂ ਨੂੰ ਪੰਮੂ ਨੇ ਵੀ ਜਾਣਾ, ਦੇਖ ਲੈ ਤੇਰੇ ਸਕੂਲ 'ਚ।
ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਪੱਕੀ ਗੱਲ ਹੈ?
ਹਾਂਜੀ।
ਅੱਜ ਫਿਰ ਪਾਰਟੀ ਪੂਲਟੀ ਚੱਲੂ?
ਹਾਂਜੀ।
ਚੱਲ ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਖੜੇ ਇੱਧਰ ਮਿਲੋ ਪਹਿਲਾਂ। ਹਾਂ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ, ਅੱਜ ਰਿਜ਼ਲਟ ਆ ਰਿਹਾ ਜੀ ਪਰਮਵੀਰ ਦਾ, ਤੇ ਬੱਚੇ ਚੱਲੇ ਆ ਜੀ ਹੁਣ ਤੁਹਾਡੇ ਨਾਲ।
ਲੋ ਬਾਈ, ਦੋਏ ਬੰਦੇ ਆ ਜਿਹੜੇ ਆਪਣੇ ਤਿਆਰ ਬਰ ਤਿਆਰ। ਹਾਂ ਬਈ ਪੰਮੂ, ਪਾਸ ਹੋਊਗਾ?
ਹਾਂਜੀ।
ਪਾਰਟੀ ਮਿਲੂਗੀ ਫਿਰ?
ਹਾਂਜੀ।
ਕਿੱਥੇ ਮਿਲੂਗੀ ਪਾਰਟੀ?
ਹੋਟਲ 'ਚ।
ਇੱਧਰ ਦੇਖ ਮੇਰੇ ਕੰਨੀ, ਦੇਖ ਇੱਧਰ।
ਹੋਟਲ 'ਚ।
ਹੋਟਲ 'ਚ ਚੱਲੂ ਪਾਰਟੀ?
ਕੀ ਖਿਲਾਉਂਗਾ ਹੋਟਲ 'ਚ?
ਸ਼ਾਹੀ ਪਨੀਰ।
ਕਿਆ?
ਸ਼ਾਹੀ ਪਨੀਰ।
ਚੱਲ ਸ਼ਾਹੀ ਪਨੀਰ ਖਿਲਾਊਗਾ ਬਾਈ ਸਾਡਾ ਮੁੰਡਾ ਸਾਨੂੰ। ਇਹਦੀ ਪਾਰਟੀ ਦੋਹਾਂ ਦੀ ਸਾਂਝੀ ਚੱਲੂਗੀ। ਹੈਂ?
ਰੋਟੀ ਜੀ ਕਹਿੰਦਾ ਸ਼ਾਹੀ ਪਨੀਰ ਨਾਲ।
ਰੋਟੀ ਨਾਲੇ?
ਡਿਨਰ 'ਚ।
ਇਹ ਟੀਵੀ ਕੰਨੀ ਤਾਂ ਏਡੇ ਏਡੀਆਂ ਅੱਖਾਂ ਕੱਢ ਕੇ ਦੇਖਦਾ, ਇਹ ਫੋਨ ਕੰਨੀ ਦੇਖਦਾ ਨਹੀਂ।
ਜਸ਼ਨ ਨੇ ਡਰਾਤਾ ਜੀ ਥੋੜਾ ਜਿਹਾ।
ਹੂੰ।
ਜਸ਼ਨ ਕਹਿੰਦੀ ਮੰਮੀ ਜੇ ਇਹਨੂੰ ਵਧੀਆ ਨੰਬਰ ਨਾ ਆਏ ਇਹਦੇ ਉੱਤੇ ਹੱਥ ਹੌਲਾ ਕਰ ਦੇਣਾ ਮੈਂ, ਤਾਂ ਹੀ ਚੱਲੀ ਨਾਲ।
ਹਾਂ ਬਈ ਜਸ਼ਨ ਉੱਥੇ ਹੀ?
ਹਾਂਜੀ।
ਕੋਈ ਨਹੀਂ, ਆ ਜਾਣਾ, ਪਾਸ ਹੋ ਜਾਣਾ ਇਹਨੇ। ਚੱਲ ਫਿਰ ਨੱਚ ਕੇ ਦਿਖਾ ਉੱਥੇ ਨੂੰ ਮਾੜਾ ਜਿਹਾ, ਅੱਜ ਪਾਸ ਹੋਣਾ, ਨੱਚ ਕੇ ਦਿਖਾ। ਹਾਂ, ਇੱਧਰ ਨੂੰ ਮੂੰਹ ਕਰਕੇ। ਹਾਂ ਬਈ, ਅੱਜ ਬੰਦੇ ਨੇ ਪਾਸ ਹੋਣਾ ਹੈ, ਇਸ ਕਰਕੇ ਸਾਜਰੀ ਖੁਸ਼ੀਆਂ ਦਾ ਦੌਰ ਚੱਲ ਰਿਹਾ। ਅੱਜ ਤਾਂ ਆਪਾਂ 31 ਮਾਰਚ ਨੂੰ ਗੁਰਦੁਆਰੇ ਜਾਇਆ ਕਰਦੇ ਸਾਜਰੀ ਸਾਜਰੇ।
ਹਾਂਜੀ ਹਾਂ, ਜਾਤੇ ਦਾ ਟਾਈਮ ਬਹੁਤ ਬਦਲ ਗਿਆ ਜੀ।
ਹਾਂ,
ਆਪਾਂ ਸਕੂਲ ਦੀ ਵੀ ਡੈਕੋਰੇਸ਼ਨ ਕਰਦੇ ਸੀ ਪਹਿਲਾਂ ਜਾ ਕੇ।
ਪੇਪਰਾਂ ਦੇ ਟਾਈਮ ਜਾਣਾ ਸੀ ਬਾਈ ਸਕੂਲ ਤੇ ਗੁਰਦੁਆਰਾ ਸਾਹਿਬ ਛੋਟੇ ਹੁੰਦੇ ਤੇ, ਤੇ ਹੁਣ ਬਾਈ ਜ਼ਮਾਨਾ ਗਿਆ ਬਦਲ ਗਿਆ ਹਨਾ, ਹਾਂ ਹਾਂ ਬਈ, ਚੱਲੀਏ ਜਸ਼ਨ ਫਿਰ?
ਵੀ ਪਾਸ ਹੋ ਜਾਈਏ, ਵੀ ਪਾਸ ਹੋ ਜਾਈਏ।
ਹਾਂਜੀ, ਚਲੋ।
ਲੋ ਬਾਈ, ਮੌਸਮ ਵੀ ਜਿਹੜਾ ਸਭ ਦਾ ਸਭ ਠੀਕ ਹੈ ਫਿਰ ਲਾਣੇਦਾਰ ਨੀ।
ਠੀਕ ਹੈ ਜੀ, ਠੀਕ ਹੈ। ਬਸ ਪਾਰਟੀ ਬਣ ਗਈ ਤੁਹਾਡੇ ਵੱਲ,
ਮੰਮੀ ਨੂੰ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ
ਪਾਰਟੀ ਬਣ ਗਈ ਜਾਣੀ ਹੁਣ ਤੁਹਾਡੇ ਵੱਲ।
ਹਾਂ, ਮੇਰੇ ਗੜਾਸਾ ਰੱਖੋ ਮੋਢੇ ਫਿਰ।
ਠੀਕ ਹੈ, ਮੰਮੀ ਨੂੰ ਕਹਿ ਕੇ ਚੰਗਾ ਮੰਮੀ ਨਵੀਂ ਕਲਾਸ ਵਾਲਾ ਹੋ ਕੇ ਆਉਂਗਾ। ਹਾਂ ਆ ਲੈ ਤੇ ਕੀ ਕੀ ਕਰਾ ਕਰਾ ਬਾਈ, ਪੈਰੀ ਹੱਥ ਲਾ ਕੇ ਆ, ਚੱਲ ਭੱਜ ਕੇ। ਤੇ ਆਹ ਦੇਖੋ ਯਾ
ਪਾਪਾ ਦੇ ਵੀ ਲਾ ਦੇ।
ਲਾਡ ਪਿਆਰ ਦੇ ਦੋ।
ਆ ਹੈ। ਲੋ ਬਾਈ ਗਿਟਾਰਾਂ ਵੀ ਇੱਧਰ ਦੇਖੋ, ਦੇਖਦੇ ਆ ਵੀ ਪੰਮੂ ਦਾ ਅੱਜ ਰਿਜ਼ਲਟ ਹੈ ਹਨਾ। ਚੱਲੇ ਪੁੱਤਰਾ ਫਿਰ, ਚਲੋ ਚਲੋ ਚਲੋ। ਗੱਡੀ ਕਿਹੜੀ ਲੈ ਕੇ ਜਾਣੀ ਆ? ਮੋਟਰਸਾਈਕਲ ਲੈ ਕੇ ਜਾਣਾ ਵੀ ਕਿ ਆਹ ਹੈਂ? ਆਹ ਵਾਲਾ ਬੈਠ ਨਹੀਂ ਹੋਣਾ ਆਪਾਂ ਤਿੰਨਾਂ ਤੇ।
ਫਿਰ ਮੋਟਰਸਾਈਕਲ ਕਰ ਦੂੰਗਾ।
ਹਾਂ ਉਹ ਲੈ ਲਓ, ਠੀਕ ਨੀ। ਚਲੋ ਬਾਈ ਚੱਲਦੇ ਆ, ਚੰਗਾ ਫਿਰ, ਓਕੇ ਸਰਦਾਰਨੀ। ਲੋ ਬਾਈ ਪਹੁੰਚ ਚੁੱਕੇ ਆ ਫੰਕਸ਼ਨ 'ਚ, ਬੰਦਾ ਆਪਣਾ ਇੱਧਰ। ਹਾਂ ਬਾਈ, ਹਾਂ ਪੰਮੂ
ਜੀ।
ਪਾਸ ਆ?
ਹਾਂਜੀ।
ਪਾਸ ਆ। ਇੱਧਰ ਮੂੰਹ ਕਰਕੇ ਦੱਸ, ਡਰਦਾ ਬਾਈ ਬੰਦਾ ਆਪਣਾ। ਪਾਸ ਆ?
ਹਾਂਜੀ।
ਲੋ ਬਾਈ ਸਾਰਾ ਚੱਲ ਰਿਹਾ ਕੰਮ। ਲੋ ਬਾਈ ਫੰਕਸ਼ਨ ਹੋ ਗਿਆ ਖਤਮ ਤੇ ਬੰਦਾ ਹੋ ਗਿਆ ਆਪਣਾ ਪਾਸ ਨਾ। ਪਾਰਟੀ ਤਾਂ ਹੁਣ ਤੇਰੀ ਰਾਹ 'ਚ ਰਹਿ ਗਈ। ਹਾਂ ਬਈ ਜਸ਼ਨ, ਕਿੰਨੇ ਪਰਸੈਂਟ ਨੰਬਰ ਲੈ ਗਿਆ?
ਹਾਂਜੀ। 60%।
ਲੋ ਬਾਈ ਚਲੋ ਕੋਈ ਨਹੀਂ, ਬੱਚਾ ਇਹ ਆਪੇ ਖਿੱਚੂ ਕੰਮ ਹੌਲੀ ਹੌਲੀ। ਚਲੋ ਬਾਈ ਚੱਲਦੇ ਘਰ। ਲੋ ਬਾਈ ਪਹੁੰਚ ਗਏ ਬੰਦੇ ਘਰ। ਇੱਧਰ ਮਾਰ ਮੰਮੀ ਨੂੰ ਹਾਕ।
ਮੰਮੀ।
ਲੈ ਸਰਦਾਰਨੀ ਏ ਆ ਗਿਆ।
ਕਿੱਥੇ ਹੋਟਲ ਚ ਜਾਣਾ ਹੈ?
ਆ ਗਿਆ ਮੇਰਾ ਪੁੱਤ। ਹਾਂਜੀ।
ਹੋਟਲ ਚ ਕਾਹਦੇ ਜਾਣਾ? ਨਾ ਕੋਈ ਪੋਜੀਸ਼ਨ ਆਈ ਆ, ਨਾ ਕੋਈ ਗਿਫਟ ਲੈ ਕੇ ਆਏ। ਸਾਰੇ ਬੱਚੇ ਕੋਈ ਬੋਤਲ ਲੈ ਕੇ ਆਇਆ, ਕੋਈ ਜਮੈਟਰੀ। ਤੂੰ ਕਾਹਦੇ ਲੈ ਕੇ ਆਇਆ?
ਚੱਲ ਬਾਈ, ਹਾਂ ਬਈ ਪਾਸ ਆ।
ਹਾਂਜੀ ਠੀਕ ਹੈ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਲੈ ਇੱਧਰ ਤਾਂ ਫਾਈਟ ਚੱਲਦੀ ਆਈ ਸਰੇ ਤੇ।
ਅੱਛਾ।
ਹਾਂ ਠੀਕ ਨੀ,
ਅੱਜ ਸੁਣਾ ਵਧੀਆ ਨਹੀਂ ਰਿਹਾ?
ਠੀਕ ਹੈ 60%।
ਮੰਮਾ ਠੀਕ ਹੈ, ਬਟ ਕੋਈ ਨਾ ਪੋਜੀਸ਼ਨ ਲੈ ਕੇ ਆਇਆ, ਨਾ ਮਤਲਬ ਦੂਏ ਲੋਟ ਲੈ ਕੇ ਆਇਆ।
ਹਾਂ ਇਹ ਤੇਰਾ ਵੀ ਆ ਜਾਣਾ ਪਰਸੋਂ ਨੂੰ, ਦੇਖ ਲਾਂਗੇ।
ਮੈਂ ਤਾਂ ਫਸਟ ਜਾਂ ਫਿਰ ਸੈਕਿੰਡ ਆਏ ਜਾਣਾ, ਮੈਨੂੰ ਮੇਰਾ ਪਤਾ ਹੈ।
ਚਲੋ ਅੱਛਾ ਅੱਛਾ।
ਚਲ ਕੋਈ ਨਾ ਜੀ, ਹੁਣ ਤੁਸੀਂ ਮਠਿਆਈ ਦਾ ਡੱਬਾ ਲਿਆਇਓ ਜੀ ਤੇ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵੀ ਆਪਣਾ ਬੱਚਾ ਜਿਹੜਾ ਵੀ ਪੜ੍ਹਾਈ ਦੀ ਪਹਿਲੀ ਪੌੜੀ ਉੱਪਰ ਇਹਨੇ ਪੈਰ ਰੱਖ ਲਿਆ ਹੁਣ।
ਆਹ ਪਹਿਲੀ ਪੌੜੀ ਪਰ ਉਹ ਦੇਖ ਲੈ। ਹਾਂ ਬਾਈ ਜਸ਼ਨ,
ਹਾਂਜੀ।
ਠੀਕ ਆ, ਵਧੀਆ ਵੀਰ ਜੀ ਪਾਸ ਹੋ ਗਿਆ।
ਹਾਂਜੀ, ਉਹ ਤਾਂ ਠੀਕ ਹੈ।
ਲੈ ਬਾਈ ਜਸ਼ਨ ਨਹੀਂ ਖੁਸ਼ ਹੈਗੀ, ਹਾਂਜੀ ਹਾਂਜੀ ਕਰੀ ਜਾਂਦੀ।
ਨਹੀਂ, ਬਹੁਤ ਵਧੀਆ ਹੈ ਜੀ, ਬਹੁਤ ਸੁਧਾਰ ਅੱਗੇ ਨਾਲ ਇਹਦੀ ਪੜ੍ਹਾਈ 'ਚ ਤੇ ਥੋੜ੍ਹਾ ਜਿਹਾ ਬੋਲਣ ਕਰਕੇ ਹੀ ਪ੍ਰੋਬਲਮ ਆ ਰਹੀ ਸੀ ਇਹਨੂੰ ਵੀ ਕਲੀਅਰ ਨਹੀਂ ਬੋਲ ਹੁੰਦਾ ਵੀ, ਵੈਸੇ ਲਿਖ ਤਾਂ ਲੈਂਦਾ ਹੈ ਸੋਹਣਾ, ਬੋਲਣ 'ਚ ਥੋੜ੍ਹੀ ਦਿੱਕਤ ਆ ਰਹੀ ਹੈ।
ਹੂੰ ਹੂੰ ਹਾਂ ਸਹੀ ਗੱਲ ਆ।
ਲੋ ਬਾਈ, 60% ਨੰਬਰ ਲੈ ਲਏ ਪੰਮੂ ਨੇ ਸਾਡੇ ਨੇ, ਹੈਨਾ?
ਪਰ ਖਾਣਾ।
ਹੁਣ ਮਾੜਾ ਮੋਟਾ ਰੋਟੀ ਰੂਟੀ ਵੀ ਲਿਆ ਦੇ ਖਾਣ ਨੂੰ ਸਾਨੂੰ।
ਹਾਂਜੀ।
ਹਾਂਜੀ।
ਲੈ ਬਈ ਜਸ਼ਨ, ਹਾਂ, ਕਾਹਦੀ ਲੜਾਈ ਚੱਲਦੀ ਤੈਨੂੰ? ਹੋਟਲ ਵਾਲਾ ਕੰਮ ਕੈਂਸਲ ਹੈ?
ਹਾਂਜੀ, ਮੇਰੇ ਬਾਰੇ ਨਹੀਂ ਜਾਊਂਗੇ।
ਅੱਛਾ, ਸਾਂਝਾ ਜਿਹਾ ਹੈ। ਠੀਕ ਆ ਪੰਮੂ, ਦੀਦੀ ਬਾਰੇ ਨੂੰ ਚੱਲਾਂਗੇ। ਦੀਦੀ ਨੂੰ ਐਂ ਕਹਿ ਦੇ ਕਿ ਕਿਆ ਪਤਾ ਤੈਂ ਵੀ ਘਰੇ ਰੱਖਣਾ ਕਹੀਂ।
ਨਹੀਂ।
ਹਾਂ, ਜਾਊਗੀ ਦੀਦੀ? ਹਾਂ ਹਾਂ, ਦੀਦੀ ਤਾਂ ਲੈ ਕੇ ਜਾਊਗੀ, ਹਨਾ? ਇਹ ਤਾਂ
ਜਿਹੜਾ ਕੋਈ ਪੋਜੀਸ਼ਨ ਲੈ ਕੇ ਆਊਗਾ, ਉਹ ਲੈ ਕੇ ਜਾਊਗਾ, ਚਾਹੇ ਥਰਡ ਆਏ, ਚਾਹੇ ਸੈਕਿੰਡ, ਚਾਹੇ ਫਰਸਟ।
ਪਰ ਹਾਂ, ਵਧੀਆ ਰਿਹਾ ਪੁੱਤ।
ਨਾ ਨਾ, ਠੀਕ ਰਿਹਾ। ਹੁਣ ਦੀਦੀ ਨੇ ਦੱਸ ਤਾਂ ਦਿੱਤਾ।
ਚੱਲ ਹੱਸ ਕੇ ਦਿਖਾ ਦੇ ਫਿਰ ਹੁਣ।
ਆ ਤੇਰੇ ਮੁੰਡਾ।
ਠੀਕ ਹੈ, ਠੀਕ ਹੈ, ਹੋਰ ਪੜ੍ਹੀ ਅੱਗੇ ਨੂੰ, ਠੀਕ ਆ, ਅੱਗੇ ਤੇ।
ਓਕੇ ਓਕੇ, ਠੀਕ ਹੈ, ਠੀਕ ਹੈ, ਚਲੋ
ਹੋਟਲ ਚ ਜਾਊਗਾ।
ਹੋਟਲ 'ਚ ਵੀ ਜਾਊਂਗਾ ਜੀ ਕਹਿੰਦਾ।
ਬਾਈ। ਹੈਂ, ਦਿਖਾਈ ਤੈਨੂੰ ਮੂੰਹ ਕਰਕੇ ਦੱਸੀ ਕਿਆ ਕਹਿੰਦਾ?
ਹੋਟਲ ਚ ਜਾਊਗੀ।
ਕੋਈ ਹੋਟਲ 'ਚ ਨਹੀਂ, ਰੋਟੀ ਲਿਆ ਬਈ। ਕਿਆ ਕਹਿੰਦੀ?
ਮੈਂ ਤਾਂ ਤਿਆਰ ਹੋਣ ਲੱਗੀ ਸੀ ਜੀ।
ਰੋਟੀ ਲਿਆ ਖਾਈਏ ਨਾ, ਸਾਂਝੀ ਜਾਣਾ ਤਾਂ, ਹਨਾ ਜਸ਼ਨ? ਹੁਣ ਇੱਕ ਦਾ ਰਹਿ ਗਿਆ।
ਹਾਂਜੀ। ਮੇਰਾ ਤਾਂ ਮੈਨੂੰ ਪਤਾ ਹੈ। ਮੈਂ ਜਾਂ ਫਿਰ ਫਸਟ ਆਉਂਗੀ ਜਾਂ ਫਿਰ ਸੈਕਿੰਡ।
ਪੰਮੂ, ਦੀਦੀ ਨੂੰ ਲੈ ਕੇ ਜਾਣਾ ਹੋਟਲ ਕਿ ਨਹੀਂ? ਨਹੀਂ, ਚਲੋ।
ਕਾਹਤੇ? ਤੂੰ ਤਾਂ ਲੈ ਕੇ ਨਹੀਂ ਗਿਆ, ਮੈਂ ਲੈ ਕੇ ਜਾਊਂਗੀ।
ਚਲੋ ਕੋਈ ਨਹੀਂ,
ਜੇ ਮੈਂ ਕਹਿ ਦਵਾਂ ਮੈਂ ਤੈਨੂੰ ਨਾ ਲੈ ਕੇ ਜਾਵਾਂ?
ਚਲੋ ਠੀਕ ਹੈ ਬਾਈ। ਚਲੋ ਇਹ ਕਮਲ, ਚੱਲ ਪੰਮੂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਸੱਚੀ।
ਇੱਧਰ ਨੂੰ, ਇੱਧਰ ਨੂੰ ਖੜਾ ਹੋ ਕੇ ਕਹਦੇ ਕਿ ਮੈਂ ਪਾਸ ਹੋ ਗਿਆ ਨਾਲੇ।
ਲੈ ਜੀ ਸੁਣਾ ਰਿਪੋਰਟ
ਮੈਂ ਪਾਸ ਹੋ ਗਿਆ।
ਚੱਲ ਕਹਦੇ ਕਿ ਮੈਂ ਫਸਟ ਚ ਹੋ ਗਿਆ, ਕਹਦੇ।
ਮੈਂ ਫਸਟ ਚ ਹੋ ਗਿਆ।
ਨੱਚ ਕੇ ਦਿਖਾ ਦੇ ਮਾੜਾ ਜਿਹਾ ਹੁਣ। ਇੱਧਰ ਨੂੰ ਮੂੰਹ ਕਰਕੇ, ਉੱਧਰ ਨੂੰ ਨਹੀਂ, ਇੱਧਰ ਨੂੰ।
ਆ ਤਾਂ ਬਹੁਤ ਸੋਹਣੀ ਫਲਾਵਰ ਲਿਆ ਫਲਾਵਰ ਵਾਲੀ।
ਹੈਂ,
ਆ ਤਾਂ ਬਹੁਤ ਸੋਹਣਾ ਕਾਰਡ ਲਿਆ ਫਲਾਵਰ ਵਾਲਾ।
ਸਾਰੇ ਬੱਚਿਆਂ ਨੂੰ ਇਹੀ ਦਿੱਤੇ ਆ ਟੋਟਲੀ ਹੀ, ਹਨਾ ਜਸ਼ਨ?
ਹਾਂਜੀ।
ਸਾਰਿਆਂ ਨੂੰ ਇਹੀ ਦਿੱਤੇ ਆ।
ਹਾਂਜੀ।
ਠੀਕ ਨੀ? ਲੋ ਬਾਈ, ਫਸਟ ਆਉਣ ਵਾਲੇ ਬੱਚੇ ਨੂੰ ਇੱਕ ਉਹ ਦਿੱਤਾ ਜਸ਼ਨ, ਹਨਾ?
Trophy and bottle.
Pammu ਕਿਆ ਲੈ ਕੇ ਆਇਆ?
Remote card.
Pammu report card ਲੈ ਕੇ ਆਇਆ ਹੈਂ। ਲੋ ਬਈ, ਆ ਬੈਠਾ ਬੰਦਾ ਆਪਣਾ, ਦੇਖ ਰਿਪੋਰਟ ਕਾਰਡ। ਚਲੋ ਇੱਥੇ ਤੱਕ ਇਹ ਬਲੌਗ ਤਾਂ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਜਸ਼ਨ।
ਸਤਿ ਸ਼੍ਰੀ ਅਕਾਲ।
ਲੋ ਬਈ, ਬੰਦੇ ਨੇ ਖੋਲ ਲਏ ਕੱਪੜੇ ਤੇ ਆਹ ਠੰਡੇ ਦੀ ਬੋਤਲ ਦਿਖਾਈ। ਆਹ ਦੇਖੋ ਬਾਈ, ਠੰਡੇ ਦੀ ਬੋਤਲ। ਹਾਂ ਬਈ, ਜਾਣਾ ਹੁਣ ਹੋਟਲ?
ਹਾਂਜੀ।
ਜਾਣਾ ਹੈ?
ਹਾਂਜੀ।
ਲੋ ਬਈ, ਇੱਧਰ ਜਸ਼ਨ। ਹਾਂ ਜਸ਼ਨ, ਠੀਕ ਆ ਕੰਮ?
ਹਾਂਜੀ, ਠੀਕ ਤਾਂ ਹੈਗਾ।
ਲੋ ਬਈ, ਇਹ ਮਾਸਟਰ ਨੇ ਸਾਰਾ ਕੁਝ ਚੈੱਕ ਕਰੋ ਵੀ ਕਿਹੜੇ ਕਿਹੜੇ ਨੰਬਰ ਕਿੱਥੇ ਕਿੱਥੇ ਲੱਤੇ ਆ। ਜਸ਼ਨ, ਆਉਂਦੀ ਸਮਝ?
ਹਾਂਜੀ, ਆਉਂਦੀ ਹੈ।
ਆਉਂਦੀ ਹੈ?
ਹਾਂਜੀ।
ਹਾਂ ਵੀ ਬਾਗੜ ਬਿੱਲੇ, ਤੂੰ ਦੱਸ।
ਹੋਟਲ ਚ ਜਾਊਂਗਾ।
ਬਾਕੀ ਰਾਟਾ ਜੀ ਤਾਂ ਹੋਟਲ 'ਚ ਜਾਊਂਗਾ। ਜਸ਼ਨ ਕਹਿੰਦੀ ਮੰਮੀ ਮੇਰੇ ਆਏ ਤੇ ਜਾਊਂਗੇ।
ਚਲ ਕੋਈ ਨਹੀਂ, ਜਸ਼ਨ ਦਾ ਰਿਜ਼ਲਟ ਆਏ ਤੇ ਇਕੱਠੇ ਜਾਵਾਂਗੇ, ਹਨਾ ਜਸ਼ਨ?
ਹਾਂਜੀ।
ਠੀਕ ਆ ਜਸ਼ਨ ਕੰਮ?
ਹਾਂਜੀ, ਫਸਟ ਸਮੈਸਟਰ 'ਚ ਲੈ ਕੇ ਗਿਆ ਐਕਸੀਲੈਂਟ, ਦੂਸਰੇ 'ਚ ਗੁੱਡ।
ਅੱਛਾ।
ਮਤਲਬ ਪਹਿਲੇ 'ਚ A+, ਦੂਜੇ 'ਚ B।
ਲੈ ਚਾਚਾ ਵੀ ਆ ਗਿਆ ਉੱਧਰ, ਆਹ ਦੇਖਿਓ।
ਹਾਂਜੀ।
ਲੈ ਚਾਚਾ ਨੂੰ ਮਿਲ ਲੈ ਛੇਤੀ, ਕਹਦੇ ਚਾਚੇ ਪਾਸ ਹੋ ਗਿਆ ਮੈਂ। ਛੇਤੀ ਜਾ ਕੇ ਮਿਲ ਲੈ ਛੇਤੀ।
ਜਵਾਈ ਦਾ।
ਲੈ ਵੀ।
ਸਤਿ ਸ੍ਰੀ ਅਕਾਲ ਜੀ। ਹਾਂ ਬਾਬੂ, ਕਿਆ ਮਿਲ ਗਿਆ?
ਪੁੱਛ ਕੇ ਚਾਚਾ, ਪਾਰਟੀ ਹੋ ਗਈ ਤੇਰੇ ਵੱਲ।
ਲੈ, ਫੇਲ ਹੋਇਆ, ਦੇਖ ਵਿੱਚ ਲਿਖਿਆ ਹੋਇਆ।
ਹੋ ਗਈ ਹੋਈ ਗੱਲ।
Party, pizza party.
ਹਾਂ, ਪੀਜ਼ਾ
ਪੀਜ਼ਾ ਪਾਰਟੀ।
ਕਿ ਮੰਮਾ
ਪਾਰਟੀ ਆ ਰਿਹਾ, ਫੇਲ ਤਾਂ ਹੋਇਆ ਇਹ।
ਆ ਬੰਦਿਆਂ ਨੂੰ ਦੇਖ ਕੇ ਬਿਆਨ ਬਦਲਦਾ ਏ।
ਹਾਂ,
ਹਾਂ।
ਇਹ ਤਾਂ ਹੋਰ ਇਸ ਤਰ੍ਹਾਂ ਦੀ ਕਾਪੀ ਦੇਤੀ ਚੱਕ ਕੇ।
ਹੈਂ?
ਉਹ ਮਾਸਟਰ ਫੇਲ ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਪਤਾ ਵੀ ਹਟਾ ਕੇ ਹੋਰ ਸਕੂਲ 'ਚ ਲਾ ਲੈਣੇ।
ਰਿਪੋਰਟ ਕਾਰਡ।
ਹਾਂ, ਚਾਚੇ ਨੇ ਕਰੀ ਗੱਲ ਟਿਕਾਣੇ ਦੀ। ਹੈਂ?
ਕਿ ਨਹੀਂ ਜਸ਼ਨ?
ਚਲੋ ਬਾਈ, ਚਾਚਾ ਜਾਣ ਗਿਆ ਡਾਊਨ ਦੀ ਗੱਲ।
ਹਾਂ ਡੋਨ ਆ ਕਿਆ ਹੈ?
ਜੂਸ।
ਜੂਸ ਆਏ ਜੂਸ।
ਐ ਪਾਰਟੀ ਹੋ ਗਈ ਲੱਗਦਾ।
ਜੂਸ ਪਾਰਟੀ।
ਪਾਰਟੀ ਕਰਿਆ ਆ। ਹਟ ਜਾ ਹਟ ਜਾ ਹਟ ਜਾ ਹਟ ਜਾ, ਛੇੜਨਾ ਇੰਨਾ ਮੁੰਡੇ ਨੂੰ, ਠੀਕ ਨੀ?
ਸਾਰਿਆਂ ਨਾਲੋਂ ਅੱਛਾ ਹੈ ਡਾਂਸ, ਮਿਊਜ਼ਿਕ ਐਂਡ ਗੇਮਸ 'ਚ।
ਲੈ, ਆ ਚਾਬੀ ਮੋਟਰਸਾਈਕਲ
ਲੈ। ਪੁੱਛ ਲੈ, ਮੈਂ ਹੀ ਲਿਆ ਤਾਂ ਕੱਢ ਕੇ ਰੱਖੀ ਹੈ ਹੇਠਾਂ।
ਗਿਰ ਜਾਣੀ, ਖੋ ਜਾਣੀ।
ਲੈ ਬਈ, ਚਲੋ ਬਾਈ, ਚੱਲ ਰਿਹਾ ਕੰਮ। ਠੀਕ ਆ, ਹੁਣ ਚਾਚੇ ਨੇ ਕਹਿਤਾ ਵੀ ਪੀਜ਼ੇ ਨਾਲ ਸਰ ਜੂਗਾ।
ਨਾ ਹੋਟਲ 'ਚ।
ਆ ਲੈ ਦੇਖ ਲਓ ਬਾਈ, ਬਿਆਨ ਬਦਲਦਾ ਮਿੰਟਾਂ ਸਕਿੰਟ ਹੀ ਇਹ। ਚਲੋ ਬਾਈ, ਚੱਲ ਰਿਹਾ ਕੰਮ।